ਅੱਜ ਅੱਧੀ ਕਰ ਤੁਸੀਂ ਵੀ ਕਰ ਦਿਓ ਜੱਗ ਜੀ, ਤੁਸੀਂ ਵੀ ਕਰਿਓ, ਦੱਸ ਦਿਓ।
ਕਿਸਾਨ ਦੋਸਤੋ, ਇਸ ਵਕਤ ਆਪਾਂ
ਕਹਿ ਜਾਣੇ ਹੋ, ਕਹਿ ਜਾਣੇ ਹੋ।
ਖਨੌਰੀ ਜਿਹੜਾ ਆਪਣਾ ਮੋਰਚਾ ਚੱਲ ਰਿਹਾ ਹੈ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ, ਉਹਦੇ ਤੋਂ ਹੀ ਜਿਹੜਾ ਇਸ ਮੋਰਚੇ ਨੂੰ ਬਲ ਮਿਲਿਆ, ਜਿਹੜਾ ਲੰਗਰਾਂ ਦਾ ਪ੍ਰਬੰਧ ਕੀਤਾ ਹੋਇਆ, ਲੋਕਲ ਜਿਹੜੇ ਪਿੰਡਾਂ ਦੇ ਵਿੱਚੋਂ ਰਾਸ਼ਨ ਵੜ ਕੇ ਆਉਂਦਾ ਸੀਗਾ, ਤਾਂ ਆਪਣੇ ਜਿਹੜੀ ਸੰਗਤ ਮੋਰਚੇ ਵਿੱਚ ਬੈਠੀ ਸੀ, ਇਹ ਰੋਜ਼ ਹਰ ਵਾਰੀ ਮੀਟਿੰਗ ਦੇ ਵਿੱਚ ਇਹ ਸੁਝਾਅ ਲਿਆਉਂਦੀ ਸੀ ਕਿ ਪ੍ਰਧਾਨ ਜੀ, ਇਸ ਬਾਰੇ ਸੋਚੋ, ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲੇ।
ਆ ਜਾਓ ਜੀ, ਅੱਜ ਜੱਗ ਫੜਾ ਦਿਓ ਜਰਾ ਜੀ। ਕਹਿ ਜਾਣੇ ਜੀ।
ਤਾਂ ਉਹ ਜਿਹੜੀ ਸੰਗਤ ਆਪਣੇ ਲੋਕਲ ਨੇੜੇ ਪਿੰਡਾਂ ਦੇ ਵਿੱਚੋਂ ਇੱਧਰ ਲੈ ਕੇ ਲੰਗਰ ਬਣਾ ਕੇ ਲੈ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਕਿਹਾ ਵੀ ਠੀਕ ਹੈ, ਜਿਹੜਾ ਤੁਸੀਂ ਲੰਗਰ ਦੀ ਸੇਵਾ ਲਗਾਤਾਰ ਕਰ ਰਹੇ ਹੋ, ਕੋਈ ਵਿਘਨ ਨਾ ਪਵੇ, ਤੁਸੀਂ ਥੋੜ੍ਹਾ ਜਿਹਾ ਘੱਟ ਕਰ ਲਓ ਬਈ ਰਾਸ਼ਨ ਜਿਹੜਾ ਆਪਣਾ ਲੰਗਰ। ਕੁਛ ਸੰਗਤ ਦੀ ਇੱਧਰੋਂ ਗੱਲ ਆਈ ਆ, ਜਿਹੜੇ ਮੋਰਚੇ 'ਚ ਕਿਸਾਨ ਬੈਠੇ ਆ, ਬਈ ਸਾਨੂੰ ਮੌਕਾ ਮਿਲ ਜੇ। ਤਾਂ ਉਹ ਫਿਰ ਆਪਣਾ ਜਿਹੜਾ ਉਧਰੋਂ ਵੀ ਲੰਗਰ ਪਿੰਡਾਂ 'ਚੋਂ ਆ ਰਿਹਾ, ਦੁੱਧ ਵੀ ਆ ਰਿਹਾ, ਤੇ ਬਾਕੀ ਜਿਹੜੀ ਆਪਣੀ ਦੁੱਧ ਦੀ ਵਾਰੀ ਹੈ ਜ਼ਿਲ੍ਹਿਆਂ ਬਾਅਦ, ਉਹ ਵੀ ਚੱਲ ਰਹੀ ਹੈ। ਹੁਣ ਆਪਣੀ ਸੰਗਤ ਵੱਲੋਂ ਜਿਹੜਾ ਖਾਸ ਕਰਕੇ ਖਨੌਰੀ ਇੱਥੇ ਜਿਹੜਾ ਆਪਣਾ ਮੋਰਚਾ ਚੱਲ ਰਿਹਾ, ਤਾਂ ਆਪਣੇ ਹੀ ਵਰਕਰਾਂ ਵੱਲੋਂ ਸਾਡੀਆਂ ਭੈਣਾਂ ਉਹ ਇਸ ਮੋਰਚੇ ਦੇ ਵਿੱਚ ਹਿੱਸਾ ਬਣਦੀਆਂ ਨੇ। ਸਾਡੇ ਜਿਹੜੇ ਕਿਸਾਨ ਹੈ, ਉਹ ਜਿਹੜੇ ਮੋਰਚੇ ਦੇ ਵਿੱਚ ਲੰਗਰ ਦੀ ਸੇਵਾ ਜਿਹੜੀ ਕਰ ਰਹੇ ਨੇ, ਤੇ ਜਿੰਨੀ ਇੱਥੇ ਸੰਗਤ ਆਉਂਦੀ ਹੈ, ਉਹ ਸਾਰਾ ਜਿਹੜਾ ਇਹਨਾਂ ਨੇ ਟਾਈਮ ਬਣਾ ਲਿਆ ਕਿ ਸਾਨੂੰ ਜਿਹੜੀ ਉਹਨਾਂ ਨੂੰ ਥੋੜ੍ਹੀ ਜਿਹੀ ਜਿਹੜੀ ਸੇਵਾ ਘਟਾਈ ਜਾਵੇ, ਪਿੰਡਾਂ ਦੇ ਵਿੱਚੋਂ ਸਾਨੂੰ ਮੌਕਾ ਮਿਲੇ।
ਆ ਜਾਓ ਜੀ ਪ੍ਰਧਾਨ ਜੀ, ਸਬਜ਼ੀ
ਉਹਦੇ ਤਹਿਤ ਸਵੇਰ ਸ਼ਾਮ ਰੋਜ਼ ਜਿਹੜਾ ਆਪਣਾ ਲੰਗਰ ਦਾ ਪ੍ਰਬੰਧ ਇੱਥੋਂ ਲੋਕਲ ਮੋਰਚੇ ਦੇ ਵਿੱਚੋਂ ਆ ਕੇ ਬੰਦਿਆਂ ਨੇ ਕੀਤਾ ਹੈ।
ਜੱਗ ਦੇ ਦਿਓ ਜੀ। ਕੈ ਜਾਣੇ ਹੋ, ਕੈ ਜਾਣੇ ਹੋ, ਕੈ ਜਾਣੇ ਹੋ।
ਤੇ ਨਾਲ ਖਾਸ ਕਰਕੇ ਮੈਂ ਜਿਹੜਾ ਮੋਰਚੇ ਦਾ ਪ੍ਰਬੰਧ ਅਸੀਂ ਕਿਹਾ ਸਾਰਿਆਂ ਨੂੰ ਕਿ ਵੀ ਇਸ ਲੰਗਰ ਦੇ ਵਿੱਚ ਕਣਕ ਦੀ ਸੇਵਾ, ਆਟੇ ਦੀ ਸੇਵਾ, ਉਹ ਆਪਣੇ ਕੋਲੇ ਭਾਵੇਂ ਹਜੇ ਜਿਹੜਾ ਮਹੀਨੇ ਦਾ ਰਾਸ਼ਨ ਬਹੁਤ ਪਿਆ, ਫੇਰ ਵੀ ਜਿਹੜੀ ਸੰਗਤ ਪਿੰਡਾਂ ਵਿੱਚੋਂ ਆਉਂਦੀ ਆ, ਜਿਹੜਿਆਂ ਦੀਆਂ ਬਾਰੀਆਂ ਬਦਲਦੀਆਂ, ਗੱਡੀਆਂ ਆਉਂਦੀਆਂ, ਉਹ ਜ਼ਿਆਦਾ ਨਹੀਂ, ਜਿੰਨਾ ਵੀ ਹਿੱਸਾ ਖੁਸ਼ੀ ਦੇ ਨਾਲ ਉਹ ਲੰਗਰ ਦੇ ਵਿੱਚ ਪਾਉਣਾ ਹੈ, ਉਹ ਪਾਈ ਵੀ ਜਾਣ। ਤੇ ਜਿਹੜੇ ਨਾਲ ਇੱਥੇ ਪਿੰਡਾਂ ਦੇ ਵਿੱਚੋਂ ਡਿਊਟੀਆਂ ਲੱਗਦੀਆਂ, ਮੋਰਚੇ 'ਚ ਕਿਸਾਨ ਬੈਠੇ ਆ, ਉਹਨਾਂ ਨੂੰ ਇੰਨਾ ਕੁ ਪ੍ਰੇਰਿਆ ਵੀ ਜਾਵੇ ਕਿ ਜ਼ਰੂਰ ਲੰਗਰ ਦੀ ਸੇਵਾ ਜਿਹੜੀ ਇਹਦੇ ਵਿੱਚ ਵੀ ਹਿੱਸਾ ਪਾਇਆ ਜਾਵੇ। ਤੇ ਨਾਲ ਸੰਗਤ ਦੀ ਇਹ ਜ਼ਰੂਰ ਹੁੰਦੀ ਹੈ ਵੀ ਅਸੀਂ ਗਿਆਰਾਂ ਵਜੇ ਸਮਾਪਤ ਕਰਦੇ ਹਾਂ ਲੰਗਰ, ਕਿਉਂਕਿ ਗਿਆਰਾਂ ਵਜੇ ਸਾਡੀ ਸਟੇਜ ਚੱਲਦੀ ਹੈ ਤੇ ਇੱਕ ਵਜੇ ਤੱਕ ਆਪਣੀ ਜਿਹੜੀ ਸਟੇਜ ਚੱਲਦੀ ਹੈ।
ਉਹਦੇ ਵਿੱਚ ਜਿਹੜੇ ਬੁਲਾਰੇ ਰੋਜ਼ ਸਰਕਾਰ ਨਾਲ ਕੀ ਹੋਇਆ, ਬਾਹਰ ਕੀ ਹੋਇਆ, ਅੰਦਰ ਕੀ ਹੋਇਆ, ਮੋਰਚੇ ਦੀ ਸਥਿਤੀ ਕੀ ਹੈ, ਉਹ ਸਾਰੀ ਚਰਚਾ ਤੇ ਆਪਣੇ ਆਗੂ ਬੋਲਦੇ ਨੇ। ਤਾਂ ਉਹ ਜਿੰਨੀ ਵੀ ਸੰਗਤ ਪਿੰਡਾਂ 'ਚੋਂ ਆਉਂਦੀ ਹੈ, ਨਾਲ ਦੀ ਨਾਲ ਜਿਹੜੀ ਸੇਵਾ ਵੀ ਕਰਨੀ ਹੈ ਤੇ ਸੇਵਾ ਕਰਕੇ ਆਪਾਂ ਆਏ ਕਾਹਦੀ ਖਾਤਰ, ਇੱਥੇ ਬੈਠੇ ਕਿਉਂ ਆ ਸੜਕਾਂ ਤੇ, ਸਾਨੂੰ ਰੋਕਿਆ ਕਿਉਂ ਸਰਕਾਰ ਨੇ, ਇਹ ਤੇ ਜਿਹੜੀ ਚਰਚਾ ਹੁੰਦੀ ਹੈ, ਦੋ ਘੰਟੇ ਸਟੇਜ ਚੱਲਦੀ ਹੈ, ਉਹਦੇ ਵਿੱਚ ਵੀ ਪ੍ਰੇਰ ਕੇ ਮੈਨੂੰ ਇਹ ਲੱਗਦਾ ਵੀ ਸੰਗਤ ਨੂੰ ਆਪਾਂ ਉੱਧਰ ਵੀ ਜਾਈਏ ਤਾਂ ਜਿਹੜਾ ਸਾਡਾ ਜਿਹੜਾ ਇਕੱਠ ਹੈ ਤਾਂ ਉੱਥੋਂ ਫਿਰ ਇਹ ਨਾ ਬੋਲਣਾ ਪਵੇ। ਕਿਉਂ ਨਾ ਰੋਜ਼ ਨਾ ਰੋਜ਼ ਸੰਗਤ ਇਸ ਫੋਰਮਾਂ ਦੇ ਵਿੱਚ ਰੋਜ਼ ਨਾ ਰੋਜ਼ ਕੋਈ ਜਿਹੜੀਆਂ ਕਿਸਾਨ ਜਥੇਬੰਦੀਆਂ ਪੂਰੇ ਭਾਰਤ ਦੀਆਂ, ਉਹ ਕੋਈ ਨਾ ਕੋਈ ਇਸ ਮੋਰਚੇ ਦਾ ਜਿਹੜਾ ਹਿੱਸਾ ਬਣਨਾ। ਜਿਵੇਂ ਅੱਜ ਉੱਤਰ ਪ੍ਰਦੇਸ਼ ਦੇ ਵਿੱਚੋਂ, ਯੂਪੀ ਦੇ ਵਿੱਚੋਂ ਵੱਡਾ ਜਥਾ ਜਿਹੜਾ ਪੰਦਰਾਂ ਵੀਹ ਗੱਡੀਆਂ ਲੈ ਕੇ, ਕੋਈ ਨੇੜੇ ਨਹੀਂ ਯੂਪੀ, ਤਾਂ ਸਾਢੇ ਚਾਰ ਸੌ ਪੰਜ ਸੌ ਕਿਲੋਮੀਟਰ ਤੋਂ ਆ ਕੇ ਅੱਜ ਮੋਰਚੇ ਦੇ ਵਿੱਚੋਂ ਆ ਕੇ ਗਏ ਨੇ, ਵਿਸ਼ਵਾਸ ਵੀ ਦਵਾ ਕੇ ਗਏ ਨੇ ਕਿ ਮੋਰਚੇ ਦੇ ਵਿੱਚ ਅਸੀਂ ਇੱਥੇ ਟੈਂਟ ਲਾ ਕੇ ਲਗਾਤਾਰ ਨਾਲ ਬੈਠਾਂਗੇ। ਤੇ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਸਟੇਟਾਂ ਦੇ ਜਿਹੜੇ ਤੁਹਾਨੂੰ ਤੰਬੂ ਵੀ ਮਿਲਣਗੇ, ਕਿਸਾਨ ਵੀ ਮਿਲਣਗੇ। ਤਾਂ ਉਹ ਜਿਹੜੀ ਸਰਕਾਰ ਦਾ ਭੁਲੇਖਾ ਕਿ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਮੋਰਚਾ ਹੈ, ਹਰਿਆਣੇ ਦੇ ਕਿਸਾਨਾਂ ਦਾ ਮੋਰਚਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਿਹੜੇ ਜਥੇਬੰਦੀਆਂ ਇਸ ਮੋਰਚਿਆਂ ਦੇ ਵਿੱਚ ਤੁਹਾਨੂੰ ਦਿਸਣਗੇ। ਤੇ ਉਹ ਦਿਨ ਦੂਰ ਨਹੀਂ, ਜਿਹੜੀਆਂ ਮੰਗਾਂ ਤੋਂ ਸਰਕਾਰ ਪਿੱਛੇ ਹਟੀ ਹੈ, ਇਹਨਾਂ ਤੋਂ ਲਾਗੂ ਲਾਜ਼ਮੀ ਕਰਵਾਵਾਂਗੇ। ਇਹਨਾਂ ਕਿ ਜਿਹੜੀ ਹੁਣ ਲੰਗਰ ਦੀ ਸੇਵਾ ਚੱਲ ਰਹੀ ਹੈ, ਉਹ ਜਿਹੜੀ ਨਿਭਾ ਰਹੇ ਨੇ, ਮੈਂ ਖਾਸ ਕਰਕੇ ਦੋਨੇ ਫੋਰਮਾਂ ਵੱਲੋਂ ਤੇ ਸਾਡੇ ਜਿਹੜੇ ਵਰਕਰ ਇਹਦੀ ਸੇਵਾ 'ਚ ਹਿੱਸਾ ਪਾਉਂਦੇ ਆ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਰੋਜ਼ ਜਿਹੜੀ ਸੇਵਾ ਨਿਭਾ ਕੇ ਸਮੇਂ ਸਿਰ ਜਿਹੜਾ ਹੋ ਸਕਦਾ ਹੈ ਘਰੇ ਕਿਤੇ ਹਜੇ ਰੋਟੀ ਪੱਕੇ ਨਾ ਅੱਠ ਨੌ ਵਜੇ ਬਣੇ, ਇੱਥੇ ਛੇ ਵਜੇ ਜਿਹੜੀ ਰੋਟੀ ਪ੍ਰਸ਼ਾਦਾ ਜਿਹੜੇ ਦਾਲ ਬਣ ਕੇ ਲੋਕਾਂ ਨੂੰ ਵਰਤਾਇਆ ਜਾ ਰਿਹਾ। ਇਹਨਾਂ ਦਾ ਵੀ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।